ਉਹ ਸਿਵਾ ਬਾਲ ਕੇ ਉਹਨੇ ਪੈਣਾ ਸੀ ਉੱਪਰ।
ਹਾਂ।
ਚਲ ਪਿਆ ਤਾਂ ਨਹੀਂ, ਉਹ ਫਿਰ ਵੀ ਕਿਹਾ ਵੀ ਬਈ ਯਾਰ ਇਹ ਤੂੰ ਕੀ ਕਰੀ ਜਾਂਦਾ।
ਪਰਮਾਤਮਾ ਦੀ ਲਿਖਣੀ ਲਾ ਲਓ।
ਪਰਮਾਤਮਾ ਦੇ ਉਹ ਹੈ ਹੀ ਇੰਨਾ ਨੇੜੇ ਸੀ ਕਿ ਉਹਨੂੰ ਹੈ ਨਾ ਵੀ ਉਹਨੂੰ ਸਭ ਕੁਛ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਇਹ ਚੀਜ਼ਾਂ ਹੋਣਗੀਆਂ।
ਹਾਂ। ਕਦੇ ਕਿਸੇ
ਜੋ ਚੀਜ਼ਾਂ ਹੋਣ ਵਾਲੀਆਂ ਨੇ ਹੈ ਨਾ ਵੀ ਅੱਗੇ ਜਾ ਕੇ ਹੋਣੀਆਂ ਨੇ, ਉਹ ਉਸਨੂੰ ਪਤਾ ਹੁੰਦਾ ਸੀਗਾ।
Last Ride ਗੀਤ ਕੁਦਰਤੀ ਐਸਾ ਇਤਫਾਕ ਹੋ ਗਿਆ ਕਿ ਜੋ ਉਹਨੇ ਲਿਖਿਆ ਸੀਗਾ ਉਹ ਗੱਲਾਂ ਜਿਵੇਂ ਸੱਚ ਹੋਈਆਂ। ਜਦੋਂ ਤੁਸੀਂ ਉਦੋਂ ਸੁਣਿਆ ਸੀਗਾ, ਮੇਰੇ ਖਿਆਲ 15 ਮਈ ਨੂੰ ਇਹ ਗੀਤ ਰਿਲੀਜ਼ ਹੁੰਦਾ, 29 ਨੂੰ ਸਿੱਧੂ ਦੀ ਡੈਥ ਹੁੰਦੀ ਆ।
ਹਾਂਜੀ ਹਾਂਜੀ।
ਇਹ ਤੁਹਾਨੂੰ ਕਦੋਂ ਸੁਣਾਇਆ ਸੀ ਸਿੱਧੂ ਨੇ ਪਹਿਲੀ ਵਾਰ?
ਬਾਈ ਜਿਸ ਦਿਨ ਰਿਕਾਰਡ ਕਰਿਆ ਸੀ ਉਸ ਦਿਨ ਹੀ ਸੁਣ ਲਿਆ ਸੀ।
ਉਦੋਂ ਤੁਸੀਂ ਕੁਛ ਕਿਹਾ ਕਿ ਕਿੱਦਾਂ ਦਾ ਗਾਣਾ ਵਾ, ਇੱਦਾਂ ਕਿ ਜਨਾਜ਼ੇ ਦੀ ਗੱਲ, ਇਹ
ਬਾਈ ਹਾਂ ਸੀਗਾ ਬਾਈ ਹੁਣ।
ਮੋਢਿਆਂ 'ਤੇ ਕਾਲ ਨੱਚਦਾ?
ਹਾਂ, ਇਹ ਚੀਜ਼ਾਂ ਸੀਗੀਆਂ ਬਾਈ, ਦੋਸਤਾਂ ਨੇ ਵੀ ਜਿੰਨੇ ਸੀਗੇ ਕਿਹਾ ਵੀ, ਬਹੁਤ ਨੇ ਕਿਹਾ ਸੀਗਾ ਵੀ ਯਾਰ ਇਹ ਕਿੱਦਾਂ ਦਾ, ਕਿਉਂਕਿ ਹੁਣ ਉਹਨਾਂ ਨੂੰ ਪਤਾ ਸੀ ਵੀ ਇਹਦੀ ਗਾਇਕੀ ਦਾ ਸਟਾਈਲ ਹੀ ਵੱਖਰਾ ਹੈ ਨਾ, ਇਹ ਚੀਜ਼ਾਂ ਇਹਨਾਂ ਵਾਸਤੇ।
ਹੂੰ। ਕਿਹਾ ਕਿਸੇ ਨੇ? ਹਾਂ। ਹਾਂ, ਉਹ ਉਸ ਗਾਣੇ ਦੇ ਫਿਲਮਾਂਕਣ ਦੇ ਵਿੱਚ ਸਿਵਾ ਵੀ ਬਲਦਾ ਦਿਖਾਇਆ ਗਿਆ।
ਹਾਂ ਹਾਂਜੀ ਬਾਈ, ਕਿਹਾ ਵੀ ਆ ਵੀ ਅਸੀਂ ਵੀ ਕਿਹਾ, ਗੰਨਮੈਨ ਨੇ ਵੀ ਕਿਹਾ ਮਤਲਬ ਵੀ ਉਹੀ ਆ, ਉਹ ਸਿਵਾ ਬਾਲ ਕੇ ਉਹਨੇ ਪੈਣਾ ਸੀ ਉੱਪਰ।
ਹਾਂ। ਹਾਂ।
ਚਲ ਪਿਆ ਤਾਂ ਨਹੀਂ, ਉਹ ਫਿਰ ਵੀ ਕਿਹਾ ਵੀ ਬਈ ਯਾਰ ਇਹ ਤੂੰ ਕੀ ਕਰੀ ਜਾਂਦਾ ਹੈ ਨਾ।
ਹਾਂ। ਹੂੰ।
ਆਪਾਂ ਹੁਣ ਉਹ ਚੀਜ਼ ਨੂੰ ਰੋਕ ਕਹਿ ਤਾਂ ਨਹੀਂ ਸਕਦੇ ਵੀ ਯਾਰ ਉਹ ਇੱਕ ਆਪਾਂ ਕਿਵੇਂ ਕਹਿ ਸਕਦੇ ਜੋ ਜਿਹੜੀ ਸ਼ੂਟਿੰਗ ਚੱਲੀ ਜਾਂਦੀ ਹੈ ਉਹਨਾਂ ਦਾ, ਕਿਉਂਕਿ ਉਹ ਵੀ ਆਪਦੇ ਵੀਡੀਓ ਹਿਸਾਬ ਨਾਲ ਕਰਦੇ ਆ ਉਹ ਸਿਸਟਮ।
ਹੂੰ। ਹੂੰ। ਹੂੰ।
ਵੀ ਆਪਾਂ ਹੁਣ ਚਲੋ ਨਾਲ ਗਏ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਕਰੋ ਆਹ ਨਾ ਕਰੋ ਹੈ ਨਾ।
ਹੂੰ। ਹੂੰ।
ਪਰ ਇਹ ਚੀਜ਼ ਲੱਗਿਆ ਵੀ ਯਾਰ ਵੀ ਇਹ ਤਾਂ ਵੀ ਇਹ ਗਲਤ ਜਿਹੀ ਕਰੀ ਜਾਂਦੇ ਨੇ ਵੀ ਹੈ ਨਾ, ਵੀ ਇਹ ਚੀਜ਼ਾਂ ਵੀ ਸਿਵਾ ਬਾਲ ਕੇ ਰੱਖਣਾ ਹੈ ਨਾ, ਪਤਾ ਨਹੀਂ ਕੀ ਸਿਸਟਮ ਉਹਦੇ ਦਿਮਾਗ 'ਚ ਸੀਗਾ ਬਈ।
ਹੂੰ। ਕੁਦਰਤੀ ਇਤਫਾਕ ਲੱਗਦਾ ਤੁਹਾਨੂੰ ਕਿ ਉਸ ਗੀਤ ਤੋਂ ਕੁਛ ਕੁ ਦਿਨਾਂ ਬਾਅਦ ਸਿੱਧੂ ਦੁਨੀਆ ਤੋਂ ਰੁਖਸਤ ਹੋ ਜਾਂਦਾ?
ਇਤਫਾਕ ਲਾ ਲਓ ਬਈ ਜਾਂ
ਪਰਮਾਤਮਾ ਦੀ ਲਿਖਣੀ ਲਾ ਲਓ।
ਪਰਮਾਤਮਾ ਦੇ ਉਹ ਹੈ ਹੀ ਇੰਨਾ ਨੇੜੇ ਸੀ ਕਿ ਉਹਨੂੰ ਹੈ ਨਾ ਵੀ ਉਹਨੂੰ ਸਭ ਕੁਛ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਇਹ ਚੀਜ਼ਾਂ ਹੋਣਗੀਆਂ।
ਹਾਂ। ਹੂੰ। ਤੁਹਾਨੂੰ ਕਦੇ ਕਦੇ ਲੱਗਦਾ ਕਿ ਸਿੱਧੂ ਨੂੰ ਕੁਛ ਚੀਜ਼ਾਂ ਦਾ ਆਭਾਸ ਹੋ ਜਾਂਦਾ ਸੀਗਾ?
ਬਈ ਬਸ ਹੋ ਜਾਂਦਾ ਸੀ ਵੀ ਲਗਭਗ।
ਕਦੇ ਕਿਸੇ।
ਜੋ ਚੀਜ਼ਾਂ ਹੋਣ ਵਾਲੀਆਂ ਨੇ ਹੈ ਨਾ ਵੀ ਅੱਗੇ ਜਾ ਕੇ ਹੋਣੀਆਂ ਨੇ, ਉਹ ਉਸਨੂੰ ਪਤਾ ਹੁੰਦਾ ਸੀਗਾ। ਉਹ ਚੀਜ਼ਾਂ ਜਿਵੇਂ ਅੱਜ ਦੇ ਟਾਈਮ 'ਚ ਜਿਵੇਂ ਇਲੈਕਸ਼ਨ ਦਾ ਲਾ ਲਓ, ਇਲੈਕਸ਼ਨ 'ਚ ਬਹੁਤ ਲੋਕਾਂ ਨੇ ਕਿਹਾ ਵੀ ਬਾਈ ਤੂੰ ਇਹ ਪਾਰਟੀ ਨਹੀਂ, ਇਹ 'ਚ ਨਹੀਂ ਖੜ੍ਹਾ ਹੋਣਾ ਸੀ, ਇਹ 'ਚ ਵੀ ਇਹ ਆਹ ਫਲਾਨੀ ਪਾਰਟੀ 'ਚ ਤੂੰ ਖੜ੍ਹਾ ਹੋਣਾ ਸੀਗਾ।
ਹਾਂ। ਅੱਛਾ, ਕਿ ਜਿੱਤ ਜਾਂਦਾ ਤੂੰ?
ਹਾਂ ਦੋਸਤ ਮਿੱਤਰਾਂ ਨੇ ਕਿਹਾ ਬਾਈ ਤੂੰ ਇਹ ਜਿੱਤ ਜਾਂਦਾ।
ਹਾਂ। ਹੂੰ।
ਉਹਨੇ ਕਿਹਾ ਸੀ ਬਾਈ, ਕਹਿੰਦਾ ਜਲੂਸ ਦੇਖੋ ਨਿਕਲਦਾ ਹੈ ਨਾ, ਵੀ ਜਿਹੜੀ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਇਹ ਪਾਰਟੀ ਦਾ ਜਲੂਸ ਦੇਖੀ ਨਿਕਲਦਾ, ਵੀ ਇਹ ਚੀਜ਼ਾਂ ਹੋਣਗੀਆਂ ਉਹ ਹੋਣਗੀਆਂ, ਵੀ ਮੈਂ ਤਾਂ ਨਹੀਂ ਇਹ ਚੀਜ਼ਾਂ 'ਚ ਇਹ ਪਾਰਟੀ ਨਾਲ ਜਾ ਰਿਹਾ, ਪਰ ਉਹ ਅੱਜ ਵੀ ਹੋਈ ਵੀ ਜਾਂਦੀਆਂ ਨੇ ਉਹ।
ਹੂੰ। ਹੂੰ। ਹੂੰ।